Ajit WebTV ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ ਜੀ। ਮੈਂ ਰਾਮਤੀਰਥ ਤੋਂ ਧਰਵਿੰਦਰ ਸਿੰਘ ਔਲਖ। ਅੱਜ ਅਸੀਂ ਤੁਹਾਨੂੰ ਗੁੱਜਰਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਕੁਝ ਤੱਥ ਵਿਖਾਵਾਂਗੇ, ਕਿਉਂਕਿ ਤੁਸੀਂ ਆਮ ਵੇਖਦੇ ਹੋਵੋਗੇ ਸੜਕਾਂ ਦੇ ਉੱਤੇ ਜਦੋਂ ਇਹਨਾਂ ਦਾ ਮਾਲ ਜਾਂਦਾ ਵਾ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹਨਾਂ ਦੇ ਕੋਲ ਡੰਗਰ ਹੁੰਦੇ ਨੇ ਤੇ ਸੜਕਾਂ ਦੇ ਲਾਗੇ ਬੰਨੇ ਇਹਨਾਂ ਦੇ ਡੇਰੇ ਹੁੰਦੇ ਨੇ। ਇਹਨਾਂ ਦਾ ਜਿਹੜਾ ਕਾਰੋਬਾਰ ਆ ਉਹ ਦੁੱਧ ਵੇਚ ਕੇ ਚੱਲਦਾ। ਉਹ ਇਹਨਾਂ ਕੋਲੋਂ ਜਾਣਾਂਗੇ ਇਹਨਾਂ ਨੂੰ ਆਪਣਾ ਕੰਮ ਕਰਦਿਆਂ ਕਿਹੋ ਜਿਹੀਆਂ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਹਿੰਦੁਸਤਾਨ ਦੇ ਖਾਨਾ ਬਦੋਸ਼ ਕਬੀਲਿਆਂ ਦੇ ਵਿੱਚ ਗੁੱਜਰਾਂ ਦੀ ਜਾਤੀ ਨੂੰ ਗਿਣਿਆ ਜਾਂਦਾ। ਤੇ ਅਸੀਂ ਕਈ ਵਾਰੀ ਵੇਖਦੇ ਹਾਂ ਸੜਕਾਂ ਤੋਂ ਲੰਘਦਿਆਂ ਹੋਇਆਂ ਜਦੋਂ ਬਹੁਤ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਨੇ ਤੇ ਗੋਡੇ ਗੋਡੇ ਚਿੱਕੜ ਦੇ ਵਿੱਚ ਇਹਨਾਂ ਨੂੰ ਉੱਥੇ ਰਹਿਣਾ ਪੈਂਦਾ, ਕਿਉਂਕਿ ਇਹਨਾਂ ਦਾ ਕੋਈ ਆਪਣਾ ਪੱਕਾ ਘਰ ਘਾਟ ਨਹੀਂ ਹੁੰਦਾ। ਇਹਨਾਂ ਨੂੰ ਹੋਰ ਕੀ ਸਹੂਲਤਾਂ ਮਿਲਦੀਆਂ ਨੇ ਤੇ ਕੀ ਕੁਝ ਨਹੀਂ ਮਿਲਦਾ, ਉਹ ਸਾਰਾ ਇਹਨਾਂ ਦੇ ਕੋਲੋਂ ਜਾਣਾਂਗੇ। ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਉਹਨਾਂ ਦੀ ਜ਼ਿੰਦਗੀ ਦੇ ਕੁਝ ਵੱਖ-ਵੱਖ ਜਿਹੜੇ ਪੱਖ ਨੇ, ਵੀ ਉਹਨਾਂ ਦੇ ਪਸ਼ੂ, ਉਹਨਾਂ ਦੇ ਰਹਿਣ ਸਹਿਣ, ਤੇ ਫਿਰ ਅਸੀਂ ਇਸ ਸੰਬੰਧੀ ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਸੱਭਿਆਚਾਰ ਬਾਰੇ ਉਹਨਾਂ ਦੇ ਨਾਲ ਗੱਲ ਕਰਾਂਗੇ।
ਗੁੱਜਰ ਕਬੀਲੇ ਦੀ ਗੱਲ ਕੀਤੀ ਜਾਵੇ ਤਾਂ ਇਹ ਭਾਈਚਾਰਾ ਮਿਹਨਤੀ ਪਸ਼ੂ ਪਾਲਕ ਕਬੀਲਾ ਹੈ। ਮੁਗਲ ਕਾਲ ਵੇਲੇ ਹੀ ਜੰਮੂ ਦੇ ਨੀਮ ਪਹਾੜੀ ਇਲਾਕਿਆਂ ਵਿੱਚ ਵਸਣ ਵਾਲੇ ਗੁੱਜਰਾਂ ਦੇ ਵੱਡੇ ਵਡੇਰੇ ਪੰਜਾਬ ਦੀਆਂ ਖੁੱਲੀਆਂ ਜੂਹਾਂ ਅਤੇ ਹਰੀਆਂ ਚਰਾਂਦਾਂ ਵੱਲ ਆਕਰਸ਼ਿਤ ਹੋਏ। ਪਸ਼ੂ ਲੋੜਾਂ ਦੀ ਪੂਰਤੀ ਲਈ ਪੰਜਾਬ ਦੀ ਜਰਖੇਜ਼ ਭੂਮੀ ਇਹਨਾਂ ਦੀ ਕਰਮ ਭੂਮੀ ਬਣ ਗਈ। ਅੱਜ ਵੀ ਇਹਨਾਂ ਕੋਲ ਸੈਂਕੜਿਆਂ ਦੀ ਗਿਣਤੀ ਵਿੱਚ ਪਸ਼ੂ ਹੁੰਦੇ ਹਨ ਅਤੇ ਇਹ ਦੁੱਧ ਵੇਚ ਕੇ ਆਪਣਾ ਜੀਵਨ ਨਿਰਵਾਹ ਕਰਦੇ ਹਨ। ਗੁੱਜਰ ਭਾਈਚਾਰਾ ਭਾਰਤ ਦੇ ਖਾਨਾ ਬਦੋਸ਼ ਕਬੀਲਿਆਂ ਵਿੱਚ ਸ਼ੁਮਾਰ ਹੈ, ਜੋ ਪਛੜੀ ਸ਼੍ਰੇਣੀ ਵਰਗ ਹੈ।
ਪਿਆਰੇ ਦੋਸਤੋ, ਰਾਮ ਤੀਰਥ ਤੇ ਬੌਲੀ ਦੇ ਕੋਲ ਗੁੱਜਰਾਂ ਦਾ ਇੱਕ ਡੇਰਾ, ਇੱਕ ਸਿਆਸੀ ਪਾਰਟੀ ਦੇ ਜਿਹੜੇ ਚੇਅਰਮੈਨ ਨੇ ਕਰੀਮ ਮੁਹੰਮਦ, ਉਹ ਸਾਡੇ ਨਾਲ ਨੇ। ਅਸੀਂ ਉਹਨਾਂ ਕੋਲੋਂ ਜਾਣਾਂਗੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀ ਸਮੱਸਿਆ ਆ ਰਹੀਆਂ, ਕੀ ਉਹਨਾਂ ਦੀਆਂ ਸਮੱਸਿਆਵਾਂ ਵੱਲ ਸਰਕਾਰ ਕੋਈ ਧਿਆਨ ਦਿੰਦੀ ਆ, ਉਹਨਾਂ ਦਾ ਸੱਭਿਆਚਾਰ ਕੀ ਆ, ਉਹ ਉਹਨਾਂ ਦਾ ਜਿਹੜਾ ਵਾ ਇਹ ਹੈਗਾ ਪਿੱਠ ਭੂਮੀ ਕਿੱਥੋਂ ਇਹ ਸ਼ੁਰੂ ਹੋਇਆ ਇਹਨਾਂ ਦਾ ਜਿਹੜਾ ਵਾ ਇਹ ਕਬੀਲਾ ਵਾ ਇੱਕ, ਉਹਦੇ ਬਾਰੇ ਅਸੀਂ ਉਹਨਾਂ ਕੋਲੋਂ ਜਾਣਾਂਗੇ। ਸਭ ਤੋਂ ਪਹਿਲਾਂ ਕਰੀਮ ਮੁਹੰਮਦ ਜੀ, ਤੁਹਾਡਾ ਬਹੁਤ ਬਹੁਤ ਸਵਾਗਤ Ajit WebTV ਵੱਲੋਂ। ਤੇ ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡਾ ਜਿਹੜਾ ਵਾ ਮੁੱਢ, ਤੁਹਾਡੇ ਵੱਡੇ ਵਡੇਰੇ ਜਿਹੜੇ ਆ, ਉਹ ਕਿੱਥੋਂ ਸ਼ੁਰੂ ਹੁੰਦਾ ਵਾ ਇਹ ਕਬੀਲਾ? ਜਿਵੇਂ ਇਸ ਕਬੀਲੇ ਨੂੰ ਖਾਨਾ ਬਦੋਸ਼ ਕਬੀਲਾ ਕਿਹਾ ਜਾਂਦਾ ਵਾ, ਕਿਉਂਕਿ ਇਹਨਾਂ ਦਾ ਸਾਰੀ ਜ਼ਿੰਦਗੀ ਕਦੇ ਘਰ ਘਾਟ ਨਹੀਂ ਬਣਦਾ, ਤੇ ਉਹ ਕਿੱਥੋਂ ਸ਼ੁਰੂਆਤ ਹੁੰਦੀ ਆ?
ਸਹੀ ਗੱਲ।
ਤੁਸੀਂ ਆਪਣੇ ਬਜ਼ੁਰਗਾਂ ਕੋਲ ਸੁਣਿਆ ਹੋਵੇਗਾ ਇਹਦੇ ਬਾਰੇ।
ਅਸੀਂ ਜੰਮੂ ਕਸ਼ਮੀਰ ਤੋਂ ਹਾਂਜੀ, ਉੱਧਰੋਂ ਅਸੀਂ ਹੈਗੇ ਹਾਂ, ਇੱਧਰ ਆਏ ਆ।
ਜੀ।
ਇੱਧਰ ਵੀ ਸਾਨੂੰ 60-70 ਸਾਲ ਹੋ ਗਏ ਆ।
ਇਹ 60-70 ਸਾਲ ਤੋਂ ਕਿੱਥੇ ਰਹਿ ਰਹੇ ਤੁਸੀਂ?
ਇੱਥੇ ਪੰਜਾਬ ਦੇ ਵਿੱਚ ਹੀ ਰਹਿੰਦੇ ਆ।
ਪੰਜਾਬ ਦੇ ਵਿੱਚ ਤੁਸੀਂ ਕੋਈ ਆਪਣਾ ਘਰ ਬਣਾਇਆ ਕਿਤੇ?
ਕੋਈ ਘਰ ਗੁਰੂ ਸਾਡਾ ਬਣਿਆ, ਕੋਈ ਘਰ ਨਹੀਂ ਸਾਡਾ ਬਣਿਆ ਇੱਥੇ। ਕੁਛ ਨਹੀਂ ਸਾਨੂੰ ਮਿਲਦਾ ਸਰਕਾਰ ਵੱਲੋਂ, ਕੁਛ ਨਹੀਂ ਸਾਨੂੰ।
ਅੱਛਾ, ਤੇ ਤੁਹਾਡੀਆਂ ਕਦੇ ਕੋਈ ਜ਼ਮੀਨਾਂ ਤੁਹਾਡੇ ਨਾਂ ਤੇ, ਤੁਹਾਡੇ ਵੱਡੇ ਵਡੇਰਿਆਂ ਦੇ?
ਇਹ ਕਈ ਲੋਕਾਂ ਥਾਂ ਲਏ ਇੱਧਰ, ਸਾਡੀਆਂ ਵੋਟਾਂ ਨਹੀਂ ਬਣਦੀਆਂ, ਕੋਈ ਆਧਾਰ ਕਾਰਡ ਸਾਡੇ ਤੇ ਕਨੈਕਸ਼ਨ ਬੱਤੀਆਂ ਸਾਨੂੰ ਨਹੀਂ ਮਿਲਦੇ, ਸਾਡੇ ਆਧਾਰ ਕਾਰਡ ਨਹੀਂ ਬਣਦੇ, ਬਿਲਕੁਲ ਸਾਨੂੰ ਕੋਈ ਸਹੂਲਤ ਨਹੀਂ ਇੱਧਰ ਸਰਕਾਰ ਵੱਲੋਂ। ਉਹਦਾ ਚੇਅਰਮੈਨ ਅਸੀਂ ਬਣੇ ਹਾਂ, ਸਾਨੂੰ ਕੋਈ ਇਹਨਾਂ ਦੇ ਵਿੱਚ ਸਾਨੂੰ ਇਹ ਕੋਈ ਸਹੂਲਤ ਨਹੀਂ।
ਤੁਸੀਂ ਕਦੇ ਕੋਈ ਜਗ੍ਹਾ ਜੁਗਾ ਖਰੀਦ ਕੇ, ਆਪਣੀ ਜਗ੍ਹਾ ਖਰੀਦ ਕੇ ਤੇ ਘਰ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਦੇਰੀ ਕੀਤੀ ਇਹ ਲੋਕਾਂ ਨੇ ਕੀਤੀ, ਉਹਨਾਂ ਦਾ ਕਿੰਨਾ ਕੁ ਭਲਾ ਹੋਣ ਡਿਆ ਵਾ। ਉਹਨਾਂ ਨੂੰ 1300 ਰੁਪਏ ਯੂਨਿਟ ਪੈਣ ਡਿਆ, ਲੋਕਾਂ ਨੂੰ 7 ਰੁਪਏ ਯੂਨਿਟ ਆ, ਸਾਡੇ ਲੋਕਾਂ ਨੂੰ 14 ਰੁਪਏ 15 ਰੁਪਏ ਯੂਨਿਟ ਪੈਣ ਡਿਆ ਬੱਤੀ ਦਾ।
ਉਹਦਾ ਕੀ ਕਾਰਨ ਗਿਣਦੇ ਹੋ? ਤੁਹਾਡੇ ਕੋਲ ਕਿਉਂ ਵੱਧ ਵਸੂਲਿਆ ਜਾ ਰਿਹਾ?
ਸਰ ਜੀ ਹੁਣ ਕੀ ਪਤਾ ਲੱਗਾ, ਸਰਕਾਰ ਨੂੰ ਪਤਾ ਹੋਵੇ, ਸਾਨੂੰ ਕੀ ਪਤਾ, ਅਸੀਂ ਅਨਪੜ੍ਹ ਲੋਕ ਹਾਂ। ਤੁਹਾਨੂੰ ਪਤਾ ਅਸੀਂ ਇੱਦਾਂ ਖਾਨੇ ਬਦੋਸ਼, ਸਾਨੂੰ ਕਹਿੰਦੇ ਤੁਸੀਂ ਖਾਨੇ ਬਦੋਸ਼ ਆ। ਤੇ ਜਿਨ੍ਹਾਂ ਨੇ ਸਾਡੀਆਂ ਵੋਟਾਂ ਵੀ ਸਾਡੇ ਜਿਨ੍ਹਾਂ ਨੇ ਪੱਕੇ ਘਰ ਪਾਏ 20-20 ਸਾਲ ਤੋਂ 30 ਸਾਲ ਤੋਂ, ਸਾਡੀ ਉਹਨਾਂ ਦੀ ਵੋਟ ਨਹੀਂ ਬਣੀ ਅੱਜ ਤੱਕ।
ਤੇ ਤੁਹਾਡਾ ਜਿਹੜਾ ਘਰਾਂ ਦਾ ਗੁਜ਼ਾਰਾ ਉਹ ਕਿਵੇਂ ਹੁੰਦਾ ਵਾ?
ਇੱਦਾਂ ਹੀ ਦੁੱਧ ਦੱਧ ਵੇਚ ਕੇ ਇਹੋ ਡੇਅਰੀਆਂ 'ਤੇ ਪਾਈਦਾ, ਛੋਟੇ ਛੋਟੇ ਬੱਚਿਆਂ ਨੂੰ ਲਿਆ ਕੇ, ਤੈਨੂੰ ਪਤਾ ਹੀ ਕੋਈ ਕਮਾਈ ਇਹੋ ਮਾੜੇ ਮੋਟੇ ਪੱਠਾ ਪੁੱਠਾ ਪਾ ਲਿਆ, ਕਿਸੇ ਕੋਲ ਡੰਗਰ ਵੇਚ ਲਿਆ ਆਪਣਾ।
ਅਸੀਂ ਅਕਸਰ ਵੇਖਦੇ ਹਾਂ ਜਿਵੇਂ ਇੱਕ ਗਊ ਨੂੰ ਜਿਹੜਾ ਵਾ ਬੜੀ ਮਾਨਤਾ ਦਿੱਤੀ ਜਾਂਦੀ ਵੀ ਦੁੱਧ ਬੜਾ ਗੁਣਕਾਰੀ ਹੁੰਦਾ, ਪਰ ਗੁੱਜਰਾਂ ਦੇ ਕੋਲ ਵੇਖਦੇ ਹਾਂ ਅਸੀਂ ਵੀ ਹਮੇਸ਼ਾ ਹੀ ਮੱਝਾਂ ਹੁੰਦੀਆਂ ਨੇ। ਇਹਦਾ ਕੀ ਕਾਰਨ ਹੈ? ਤੁਸੀਂ ਮੱਝਾਂ ਹੀ ਕਿਉਂ ਰੱਖਦੇ, ਗਾਵਾਂ ਕਿਉਂ ਨਹੀਂ ਰੱਖਦੇ ਦੁੱਧ ਵਾਸਤੇ?
ਸਾਡੇ ਕੋਲ ਸਾਨੂੰ ਮੱਝਾਂ ਦਾ ਜੈ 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 ਇਹਨਾਂ ਗਾਈਆਂ ਨੂੰ ਸਾਨੂੰ ਅਸੀਂ ਰੱਖ ਨਹੀਂ ਸਕਦੇ। ਪਹਿਲੋਂ ਸ਼ੁਰੂ ਤੋਂ ਹੀ ਸਾਡੇ ਬਾਪ ਦਾਦੇ ਨੇ ਰੱਖੇ ਹੋਏ, ਅਸੀਂ ਰੱਖਦੇ ਹੀ ਰੱਖਦੇ ਅਸੀਂ ਗਾਈਆਂ ਦਾ ਡੰਗਰਾਂ ਇਹਨਾਂ ਦੀ ਸੇਵਾ ਨਹੀਂ ਹੁੰਦੀ ਸਾਡੇ ਕੋਲ ਕਰਦੇ ਨਾ।
ਪਰ ਅਸੀਂ ਬਹੁਤ ਸਾਰਾ ਵੇਖਦੇ ਹਾਂ ਜਦੋਂ ਦੁੱਧ ਵੇਚਦੇ ਆ ਤੇ ਉਹ ਡੰਗਰਾਂ ਦਾ ਬਹੁਤ ਸਾਰਾ ਖਰਚਾ ਹੁੰਦਾ ਤੇ ਉਹ ਲਗਭਗ ਉਹਨਾਂ ਦੇ ਉੱਤੇ ਹੀ ਫੇਰ ਦੁਬਾਰਾ ਲੱਗ ਜਾਂਦਾ।
ਹਾਂਜੀ,
ਫਿਰ ਤੁਹਾਨੂੰ ਕਿਵੇਂ ਸਮੱਸਿਆ ਨਹੀਂ ਆਉਂਦੀ ਆਪਣੇ ਘਰ ਦੇ ਖਰਚੇ ਚਲਾਉਣ ਵਾਸਤੇ?
ਬਥੇਰੀ ਆਉਂਦੀ, ਬਹੁਤ ਜ਼ਿਆਦਾ ਆਉਂਦੀ ਸਾਨੂੰ। ਡੰਗਰ ਡੁੰਗਰ ਵੇਚ ਲਈਦਾ, ਦੋ ਵੇਚ ਲਏ, ਇੱਕ ਵੇਚ ਲਿਆ, ਆਪਣਾ ਟਾਈਮ ਪਾਸ ਕਰ ਲਈਦਾ।
ਤੇ ਵਿਆਹ ਸ਼ਾਦੀਆਂ ਫਿਰ ਤੁਹਾਡੀਆਂ ਜਿਹੜੀਆਂ ਉਹ ਕਿਸ ਢੰਗ ਦੇ ਨਾਲ ਹੁੰਦੀਆਂ, ਕਿਵੇਂ ਤੁਸੀਂ ਰਿਸ਼ਤੇ ਚੁਣਦੇ ਜੇ ਤੇ ਕਿਵੇਂ ਉਹਨਾਂ ਨੂੰ ਜਿਹੜੇ ਵਿਆਹਾਂ ਨੂੰ ਕੀ ਤੁਸੀਂ ਵੀ ਪੈਲਸਾਂ ਦੇ ਵਿੱਚ ਜਾ ਕੇ ਕੀਤੇ ਜਾਂ ਆਪਣੇ ਡੇਰਿਆਂ ਦੇ ਵਿੱਚ, ਜਾਂ ਤੁਹਾਡਾ ਵੱਖਰਾ ਕੀ ਆ ਪੰਜਾਬੀਆਂ ਨਾਲੋਂ ਵਿਆਹ ਕਰਨ ਦਾ ਢੰਗ ਕੀ ਵੱਖਰਾ?
ਸਾਡਾ ਢੰਗ ਤੇ ਪੰਜਾਬੀਆਂ ਵਾਂਗੂ ਅਸੀਂ ਰਹਿਣਾ ਪੰਜਾਬ ਦੇ ਵਿੱਚ, ਸਾਨੂੰ ਇੰਨੀ ਗੁੰਜਾਇਸ਼ ਨਹੀਂ ਹੁੰਦੀ ਪੈਲਸਾਂ 'ਚ ਜਾਣ ਦੀ।
ਹੂੰ
ਇਹੋ ਗੱਲ ਆਪਣੇ ਘਰਾਂ 'ਚ ਕਰੀਦਾ ਹੈ, ਗੋਹੇ ਮੱਛਰ 'ਚ ਤਾਂ ਕਰੀਦਾ ਵੀ ਜੇ ਸਾਡੇ ਕੋਲ ਗੁੰਜਾਇਸ਼ ਹੁੰਦੀ ਅਸੀਂ ਪੈਲਸਾਂ 'ਚ ਅਸੀਂ ਨਹੀਂ ਜਾ ਸਕਦੇ, ਪੈਸਾ ਨਹੀਂ ਹੁੰਦਾ ਕੋਲ।
ਅਸੀਂ ਸ਼ੱਕ ਕੋਈ ਨਹੀਂ ਕਰਦੇ, ਅਸੀਂ ਕਰ ਸਕਦੇ ਹਾਂ ਖੁਸ਼ੀ ਨਾਲ, ਬਸ ਸਾਡੇ ਕੋਲ ਪਹੁੰਚ ਨਹੀਂ।
ਤੇ ਇੱਥੇ ਮੱਛਰ ਵਿੱਚ ਸਾਨੂੰ ਸਾਡੇ ਧੀਆਂ ਭੈਣਾਂ ਬਹਿੰਦੀਆਂ ਆ ਕੇ, ਤਰਪਾਲ ਪਾਈ ਦੇ ਥੱਲੇ ਉਹਨਾਂ ਦੇ ਧੁਪਾਲ ਛੱਡੀ ਦੇ। ਸਾਨੂੰ ਸਹੂਲਤ ਬਥੇਰੀ, ਅਸੀਂ ਸਾਡਾ ਵੀ ਜੀ ਕਰਦਾ ਵੀ ਜਾ ਕੇ ਪੈਲਸ ਦੇ ਵਿਆਹ ਕਰੀਏ, ਪੈਸਾ ਧੇਲੇ ਦੀ ਕਮੀ ਹੈ ਇਸ ਗੱਲ ਦਾ।
ਸਰਕਾਰ ਸਾਨੂੰ ਸਾਥ ਨਹੀਂ ਬਿਲਕੁਲ ਦਿੰਦੀ।
ਸਰਕਾਰ ਨੇ ਸਾਡੇ ਕੋਲ ਸਾਥ ਨਹੀਂ ਦੇਣਾ, ਕੋਈ ਗੱਲ ਦਾ ਸਾਥ ਨਹੀਂ ਸਾਨੂੰ, ਵੋਟ ਦਾ ਨਹੀਂ, ਆਧਾਰ ਕਾਰਡ ਦਾ ਨਹੀਂ, ਅਸੀਂ ਫਿਰ ਵਿਆਹ ਘਰਾਂ ਦੇ ਵਿੱਚ ਕਰੀਦਾ।
ਜੇਕਰ ਆਧੁਨਿਕ ਸਮਾਜ ਦੇ ਮੁਕਾਬਲੇ ਤੁਲਨਾਤਮਕ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਜ਼ਿੰਦਗੀ ਦਾ ਪੱਧਰ ਬਹੁਤ ਹੀ ਨੀਵਾਂ ਹੈ। ਕੱਚੇ ਢਾਰੇ ਇਹਨਾਂ ਦਾ ਰਹਿਣ ਬਸੇਰਾ ਹਨ। ਇਹਨਾਂ ਢਾਰਿਆਂ ਅੰਦਰ ਬਣੇ ਕੱਚੇ ਥੜੇ ਇਹਨਾਂ ਦੇ ਪਲੰਗ ਹਨ। ਖਾਨਾਬਦੋਸ਼ ਹੋਣ ਕਾਰਨ ਇਹਨਾਂ ਦੇ ਆਧਾਰ ਕਾਰਡ ਜਾਂ ਹੋਰ ਸਰਕਾਰੀ ਦਸਤਾਵੇਜ਼ ਨਹੀਂ ਬਣਦੇ। ਇਸ ਕਾਰਨ ਇਹ ਆਧੁਨਿਕ ਯੁੱਗ ਵਿੱਚ ਵੀ ਬਿਜਲੀ ਪਾਣੀ ਦੀ ਸਹੂਲਤ ਤੋਂ ਵਾਂਝੇ ਹਨ। ਇਹਨਾਂ ਦੇ ਬੱਚਿਆਂ ਨੂੰ ਸਕੂਲ ਵਿੱਚ ਦਾਖਲਾ ਲੈਣ ਲਈ ਸਮੱਸਿਆ ਦਰਪੇਸ਼ ਹਨ। ਇਹਨਾਂ ਨੂੰ ਪਛੜੀ ਸ਼੍ਰੇਣੀ ਵਰਗ ਦੀ ਕੋਈ ਵੀ ਸਰਕਾਰੀ ਸਹੂਲਤ ਨਹੀਂ ਮਿਲਦੀ।
ਇਹ ਲੋਕ ਜਿੱਥੇ ਕਾਨਿਆਂ ਦੀ ਛੱਤ ਹੇਠ ਬਰਸਾਤਾਂ ਗੁਜ਼ਾਰਦੇ ਹਨ, ਉੱਥੇ ਇਹ ਮਿਹਨਤੀ ਲੋਕਾਂ ਨੇ ਮਿੱਟੀ ਦੇ ਕੱਚੇ ਹਾਰਿਆਂ ਵਿੱਚੋਂ ਆਪਣਾ ਵਜੂਦ ਸੰਭਾਲਿਆ ਹੋਇਆ ਹੈ। ਇਹ ਪਸ਼ੂਆਂ ਨੂੰ ਸੰਭਾਲਦੇ, ਦੁੱਧ ਚੋਂਦੇ, ਵੇਚਦੇ ਅਤੇ ਹਰ ਵੇਲੇ ਰੁੱਝੇ ਰਹਿੰਦੇ ਹਨ, ਪਰੰਤੂ ਅੱਜਕੱਲ੍ਹ ਆਪਣੇ ਬੱਚਿਆਂ ਦੇ ਭਵਿੱਖ ਸੰਬੰਧੀ ਚਿੰਤਾਤੁਰ ਜ਼ਰੂਰ ਦਿਖਾਈ ਦਿੰਦੇ ਹਨ।
ਦੋਸਤੋ, ਇਸੇ ਡੇਰੇ ਦੇ ਬਜ਼ੁਰਗ ਮੀਨ ਹੁਣੀ ਸਾਡੇ ਨਾਲ ਨੇ, ਅਸੀਂ ਕੁਝ ਗੱਲਾਂ ਉਹਨਾਂ ਨਾਲ ਵੀ ਕਰਾਂਗੇ। ਇਹ ਤੁਸੀਂ ਆਪਣੀ ਸਾਰੀ ਜਿਵੇਂ ਜ਼ਿੰਦਗੀ ਬਿਤਾਈ ਆ, ਤੁਹਾਨੂੰ ਕੀ ਸਮੱਸਿਆ ਆਈਆਂ ਤੇ ਤੁਸੀਂ ਹੁਣ ਕੀ ਚਾਹੁੰਦੇ ਜੇ ਸਰਕਾਰ ਕੋਲੋਂ ਵੀ ਤੁਹਾਡਾ ਜਿਹੜਾ ਆਉਣ ਵਾਲੀ ਆ ਪੀੜ੍ਹੀ ਆ, ਨਵੀਂ ਪੀੜ੍ਹੀ ਆ, ਬੱਚੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੋਵੇ?
ਜੀ।
ਆਪਣੀਆਂ ਸਮੱਸਿਆਵਾਂ ਵੀ ਦੱਸਿਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕੀ ਸਮੱਸਿਆ ਆਈਆਂ ਇੱਥੋਂ ਉਮਰ ਤੱਕ ਪਹੁੰਚਦਿਆਂ ਤੁਹਾਨੂੰ।
ਬਿਲਕੁਲ। ਸਾਨੂੰ ਜੀ ਹੁਣ ਬਹੁਤ ਜ਼ਿਆਦਾ ਤੰਗੀ ਆ ਰਹੀ ਹੈ, ਨਾ ਤੇ ਅਸੀਂ ਸੜਕਾਂ 'ਤੇ ਜਾ ਸਕਦੇ, ਨਾ ਅਸੀਂ ਬਾਹਰ ਰਹਿ ਸਕਦੇ, ਕਿਉਂ ਅਸੀਂ ਇਸ ਟਾਈਮ ਦੇ ਵਿੱਚ ਬਹੁਤ ਮਜਬੂਰ ਹੋ ਜਾਂਦੇ। ਸਾਡੇ ਜਰਾ ਕੁ ਉਰਾ ਪਰਾਂ ਡੰਗਰ ਕੋਈ ਐਕਸੀਡੈਂਟ ਨਾਲ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ। ਨਾ ਕੋਈ ਸਾਨੂੰ ਕਿਤੇ ਗਰੀਬੀ ਦੇ ਵਿੱਚ ਜ਼ਮੀਨ ਮਿਲਦੀ ਹੈ, ਨਾ ਅਸੀਂ ਕਿਤੇ ਬਹਿ ਸਕਦੇ। ਅਸੀਂ ਬਹੁਤ ਜ਼ਿਆਦਾ ਮਜਬੂਰ ਹਾਂ, ਪੰਜਾਬ ਦੇ ਵਿੱਚ ਰਹਿ ਗਏ। ਨਾ ਕੋਈ ਸਾਡੀ ਸਰਕਾਰ ਸੁਣਦੀ ਹੈ। ਜੇ ਕੋਈ ਡੰਗਰ ਬੱਚਾ ਮਰ ਗਿਆ ਜਾਂ ਕਿਤੇ ਚਲੇ ਗਿਆ, ਸਾਨੂੰ ਬਹੁਤ ਜ਼ਿਆਦਾ ਮੁਸੀਬਤ ਹੈ, ਕਿਉਂ ਸਾਡੇ ਤੇ ਉਲਟਾ ਪਰਚਾ ਹੋ ਜਾਣਾ, ਉੱਤੇ ਸਾਡਾ ਮਾਲ ਡੰਗਰ ਮਰ ਜਾਂਦਾ ਹੈ। ਨਾ ਸਾਨੂੰ ਬਹਿਣ ਦਾ ਤਰੀਕਾ, ਨਾ ਸਾਨੂੰ ਉੱਠਣ ਦਾ, ਨਾ ਕਿਤੇ ਅਸੀਂ ਸਾਨੂੰ ਕੋਈ ਬਹਿਣ ਦਿੰਦਾ ਹੈ। ਅਸੀਂ ਥੋੜ੍ਹੀ ਬਹੁਤੀ ਕੋਈ ਕਨਾਲ ਜਾਂ ਦੋ ਕਨਾਲਾਂ ਕਿਤੇ ਸਾਨੂੰ ਕੋਈ ਜ਼ਮੀਨ ਮਿਲ ਜਾਵੇ, ਅਸੀਂ ਆਪਣੇ ਬੱਚੇ ਪੜ੍ਹਾਈਏ, ਅਸੀਂ ਇਸ ਪੰਜਾਬ ਦੇ ਵਿੱਚ ਸੋਹਣੇ ਰਹੀਏ, ਸੋਹਣੇ ਚੱਲੀਏ। ਅਸੀਂ ਮੱਛਰਾਂ ਦੇ ਵਿੱਚ ਲੜਾ ਲੜਾ ਕੇ ਅਸੀਂ ਮਰ ਜਾਂਦੇ ਹਾਂ, ਸਾਡੇ ਬੱਚੇ ਬਿਮਾਰ ਹੋ ਜਾਂਦੇ, ਅਸੀਂ ਹਸਪਤਾਲਾਂ ਦੇ ਵਿੱਚ ਸਾਡੇ ਕੋਲ ਪੈਸੇ ਨਹੀਂ ਹੁੰਦੇ। ਅਸੀਂ ਬਹੁਤ ਮੁਸੀਬਤ ਨਾਲ ਜਾ ਕੇ ਦਾਖਲ ਕਰਦੇ ਹਾਂ ਜਾ ਕੇ ਸਰਕਾਰੀ ਹਸਪਤਾਲਾਂ ਦੇ ਵਿੱਚ, ਜਿੱਥੇ ਸਾਨੂੰ ਪੈਸੇ ਨਹੀਂ ਹੁੰਦੇ, ਉੱਥੇ ਜਾ ਕੇ ਅਸੀਂ ਆਪਣਾ ਕੋਈ ਜਾ ਕੇ ਟਾਈਮ ਪਾਸ ਕਰਦੇ।
ਸਰਕਾਰੀ ਮਾ ਹੋਰ
ਉੱਥੇ ਕੋਈ ਬੱਚਾ ਮਰ ਜਾਂਦਾ, ਕੋਈ ਵਾਪਸ ਆ ਜਾਂਦਾ। ਸਾਡੇ ਵਾਸਤੇ ਕੋਈ ਸੁਣਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ
ਇਹ ਜਦੋਂ ਤੁਹਾਡੇ ਕਬੀਲੇ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ
ਜੀ।
ਬੱਤੀ ਦੀ ਮੰਗ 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 ਕਬਰਸਤਾਨ
ਤੇ ਉਹਦੇ ਵਾਸਤੇ ਫਿਰ ਤੁਹਾਡੇ ਕੋਲ ਕੋਈ ਕਬਰਸਤਾਨ ਉਹਨੂੰ ਦਬਾਉਣ ਵਾਸਤੇ ਕੁਝ ਹੈ ਆ ਜਾਂ ਕਿਵੇਂ ਕਰਦੇ ਹੋ ਫਿਰ ਉਹਨੂੰ?
ਉਹ ਕਰ ਕਰਾ ਦੋ ਕਰੋ ਉਹਦੇ ਨਾਲ
ਬਹੁਤ ਜ਼ਿਆਦਾ ਮੁਸ਼ਕਿਲ ਹੈ ਸਾਡੀ। ਕਬਰਸਤਾਨ ਦੇ ਵਿੱਚ ਸਾਨੂੰ ਕੋਈ ਜਗ੍ਹਾ ਨਹੀਂ ਲੱਭਣ ਡਈ। ਅਸੀਂ ਇਹਨਾਂ ਗਰੀਬੀ ਦੇ ਵਿੱਚ ਅਸੀਂ ਜਿੱਥੇ ਇੱਕ ਨੂੰ ਦਬਨੇ ਹਾਂ, ਉੱਥੇ ਦੋ ਦੋ ਮੁਰਦੇ ਇਕੱਠੇ ਅਸੀਂ ਦਬਨੇ ਹਾਂ, ਕਿਉਂ ਅਸੀਂ ਗਰੀਬੀ ਦੇ ਤੌਰ 'ਤੇ ਸਾਨੂੰ ਆਸੇ ਪਾਸੇ ਨਾ ਕੋਈ ਕਬਰਸਤਾਨ ਵਾਸਤੇ ਜਗ੍ਹਾ ਗੌਰਮੈਂਟ ਨੇ ਦਿੱਤੀ ਹੈ, ਨਾ ਸਾਡੇ ਕੋਲ ਆਪਣੀ ਲਈ ਗਈ ਹੈ।
ਪੈਸਾ ਸ਼ੁਰੂ।
ਅਸੀਂ ਬਹੁਤ ਜ਼ਿਆਦਾ ਮੁਸ਼ਕਿਲ ਹੈ ਸਾਨੂੰ। ਸਾਨੂੰ ਗੌਰਮੈਂਟ ਵੱਲੋਂ ਬਿਲਕੁਲ ਸਾਨੂੰ ਕੁਛ ਨਹੀਂ ਮਿਲ ਰਿਹਾ। ਅਸੀਂ ਸਿਰਫ ਜਿਹੋ ਜਿਹੇ ਆਏ, ਜਿਹੋ ਜਿਹੇ ਨਹੀਂ ਆਏ। ਅਬ ਅਸੀਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਚਿਰ ਹੋ ਗਿਆ ਰਹਿੰਦੇ ਆ, ਸਾਡੇ ਵੱਲ ਗੌਰਮੈਂਟ ਨੇ ਕਿਸੇ ਨੇ ਧਿਆਨ ਨਹੀਂ ਕੀਤਾ ਜੇ ਗਰੀਬ ਕੌਮ ਕਿੱਥੇ ਵਸਦੀ ਹੈ, ਕਿੱਥੇ ਨਹੀਂ ਵਸਦੀ ਹੈ।
ਤੁਸੀਂ ਦੁਬਾਰਾ ਜਿਵੇਂ ਜੰਮੂ ਕਸ਼ਮੀਰ ਦੇ ਵਿੱਚੋਂ ਉੱਠ ਕੇ ਆਏ ਤੇ ਤੁਸੀਂ ਦੁਬਾਰਾ ਉੱਥੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਉੱਥੇ ਤੁਹਾਡਾ ਜਿਹੜਾ ਵਾ ਕਬੀਲੇ ਦੇ ਆ ਬਹੁਮਤ ਉੱਥੇ ਰਹਿ ਰਿਹਾ, ਤੁਹਾਡਾ ਭਾਈਚਾਰਾ ਜ਼ਿਆਦਾ ਉੱਧਰ ਹੋਏਗਾ ਹੁਣ ਵੀ।
ਇਹ ਉੱਧਰ ਅੱਛਾ, ਉੱਥੇ ਅਸੀਂ ਜੰਮੂ ਦੇ ਵਿੱਚ ਰਹਿੰਦੇ ਹਾਂ। ਅਸੀਂ ਸਾਡੀ ਉੱਧਰ ਪੈਲੀ ਵੀ ਹੈਗੀ, ਸਭ ਕੁਝ ਹੈਗਾ। ਜੰਮੂ ਕਸ਼ਮੀਰ ਦੇ ਵਿੱਚ ਜਦੋਂ ਜ਼ਿਆਦਾ ਅੱਤਵਾਦ ਜਾਂ ਰੌਲਾ ਪੈ ਗਿਆ ਕਿਸੇ ਚੀਜ਼ ਦਾ, ਅਸੀਂ ਡਰਦੇ ਇੱਧਰ ਭੱਜ ਗਏ ਇਸ ਦੇਸ਼ ਦੇ ਵਿੱਚ।
ਜ਼ਮੀਨ ਕਿੱਥੇ ਉਹ ਤੇਰੀ ਪਹਾੜੀਆਂ ਜ਼ਮੀਨ ਹੈ।
ਅੱਛਾ, ਇੱਧਰ ਅਸੀਂ ਆ ਗਏ, ਇੱਧਰੋਂ ਅਸੀਂ ਮੁੜ ਗਏ ਵਾਪਸ ਨਹੀਂ ਗਏ ਡਰਦੇ। ਅਸੀਂ ਆਪਣੇ ਆਪਣੇ ਬੱਚੇ ਪਾਲਦੇ, ਆਪਣੀ ਆਪਣੀ ਜਗ੍ਹਾ ਦੇ ਇੱਧਰ ਕਿਰਾਏ ਦੇ ਜਗ੍ਹਾ ਲੈ ਕੇ ਰਹਿ ਰਹੇ ਆ।
ਦੋਸਤੋ, ਇਹ ਸਨ ਗੁੱਜਰ ਕਬੀਲੇ ਵਾਲਿਆਂ ਨਾਲ ਅਸੀਂ ਗੱਲ ਕੀਤੀ, ਉਹਨਾਂ ਦੀ ਜ਼ਿੰਦਗੀ ਦੇ ਪੱਖਾਂ ਬਾਰੇ ਤੁਹਾਨੂੰ ਦੱਸਿਆ। ਬੜੀਆਂ ਮੁਸ਼ਕਲਾਂ ਦੇ ਵਿੱਚ ਉਹ ਰਹਿ ਰਹੇ ਨੇ, ਕਿਉਂਕਿ ਆਜ਼ਾਦੀ ਤੋਂ ਬਾਅਦ ਵੀ ਉਹਨਾਂ ਨੂੰ ਆਪਣਾ ਘਰ ਘੜ ਨਸੀਬ ਨਹੀਂ ਹੋਇਆ, ਕੋਈ ਡਾਕਟਰੀ ਸਹੂਲਤਾਂ ਨਹੀਂ ਮਿਲ ਰਹੀਆਂ, ਸਰਕਾਰ ਵੱਲੋਂ ਕੋਈ ਸਹੂਲਤਾਂ ਨਹੀਂ ਉਹਨਾਂ ਨੂੰ ਮਿਲ ਰਹੀਆਂ ਤੇ ਬੜੀ ਔਖੀ ਜ਼ਿੰਦਗੀ ਉਹ ਬਿਤਾ ਰਹੇ ਨੇ। ਬੜੀਆਂ ਸਮੱਸਿਆਵਾਂ ਇਕੱਠੀਆਂ ਉਹਨਾਂ ਦੇ ਦੁਆਲੇ ਜਿਹੜੀਆਂ ਘੁੰਮ ਰਹੀਆਂ ਨੇ। ਤੇ ਦੋਸਤੋ, ਇੱਥੇ ਹੀ ਆਪਣਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹਨੂੰ ਸਮਾਪਤ ਕਰਦੇ ਆ।